ਇਹ ਕਹਿੰਦੇ ਕਿ ਅਕਾਲੀ ਦਲ ਪੀਰੀਅਡ ਵਰਸਸ ਆਪ ਬੈਟਰ ਸਪੇਸ ਕਦੋਂ ਸੀ ਮੀਡੀਆ ਵਾਸਤੇ? ਤੇ ਮੈਨੂੰ ਲੱਗਦਾ ਕਿ ਮੀਡੀਆ ਵਾਸਤੇ ਬੈਟਰ ਸਪੇਸ ਤੇ
ਅਕਾਲੀ ਦਲ ਪੀਰੀਅਡ ਇਹਨਾਂ ਨੇ ਪੁੱਛਿਆ, ਮੈਂ ਇਸ ਦਾ ਜਵਾਬ ਦੇਣਾ ਚਾਹਾਂਗਾ।
ਹਾਂਜੀ ਹਾਂਜੀ
ਦੇਖੋ, ਅਸੀਂ ਇਹਨਾਂ ਦੇ ਬਹੁਤ ਸਵਾਲ ਜੈਂਟਲ ਹੁੰਦੇ ਆ।
ਹਾਂਜੀ ਹਾਂਜੀ।
ਅੱਛਾ, ਮੈਂ ਕੱਲ ਵੀ ਉੱਥੇ ਕਿਹਾ ਸੀਗਾ ਕਿ ਪੱਤਰਕਾਰਤਾ ਕਿਸੇ ਵੀ ਦੌਰ 'ਚ ਸੌਖੀ ਨਹੀਂ ਹੁੰਦੀ, ਠੀਕ ਹੈ ਜੀ।
ਹੂੰ। ਜੀ।
ਪੱਤਰਕਾਰਤਾ ਖਾਸ ਤੌਰ ਤੇ ਫੀਲਡ ਦੀ ਪੱਤਰਕਾਰਤਾ ਜਿਹੜੇ ਬੱਚੇ ਕਰਦੇ ਨੇ, ਅੱਜ ਵੀ ਕਰਦੇ ਨੇ, ਨੌਜਵਾਨ ਕਰਦੇ, ਉਹਨਾਂ ਨੂੰ ਪਤਾ ਹੈ ਇਸ ਸੱਚ ਦਾ, ਠੀਕ ਹੈ ਜੀ।
ਹੂੰ ਹੂੰ।
ਮੈਂ ਇਹ ਨਹੀਂ ਕਹਿੰਦਾ, ਕਿਉਂਕਿ ਮੇਰੀ ਮਤਲਬ ਕੋਸ਼ਿਸ਼ ਹੁੰਦੀ ਹੈ ਕਿ ਇਮਾਨਦਾਰੀ ਨਾਲ ਗੱਲ ਕੀਤੀ ਜਾਵੇ ਯਾਰ, ਜੋ ਆਡੀਅੰਸ ਤੁਹਾਨੂੰ ਪਿਆਰ ਕਰਦੀ ਹੈ ਉਹਦੇ ਨਾਲ ਛਲ ਕਪਟ ਨਹੀਂ ਹੋਣਾ ਚਾਹੀਦਾ, ਠੀਕ ਹੈ ਨਾ।
ਜੀ।
ਅਸਲ ਦੇ ਵਿੱਚ ਕੀ ਆ ਕਿ ਅਕਾਲੀ ਸਰਕਾਰ ਦੇ ਵਿੱਚ ਵੀ ਅਜਿਹਾ ਹੁੰਦਾ ਰਿਹਾ। ਹੁੰਦਾ ਕਿਵੇਂ ਰਿਹਾ? ਮਤਲਬ ਕਿ ਕਈ ਵਾਰ ਪੱਤਰਕਾਰਾਂ ਦੇ ਕੈਮਰੇ ਖੋਹ ਲਏ ਜਾਂਦੇ ਸਨ ਉਦੋਂ ਕੈਮਰੇ, ਇਹ ਜਿਹੜੀਆਂ ਆਪਦੇ ਮੈਂ ਅੱਖੀਂ ਵੇਖੀਆਂ ਗੱਲ ਆਪਣੇ ਮੁਕਤਸਰ ਜ਼ਿਲ੍ਹੇ 'ਚ ਵਾਪਰੀ।
ਜੀ।
ਸੁਖਬੀਰ ਸਿੰਘ ਬਾਦਲ ਹੋਰਾਂ ਤੇ ਖੁਦ ਇੱਕ ਪੱਤਰਕਾਰ ਕੁੱਟਣ ਦਾ ਮੁਕੱਦਮਾ ਚੱਲਿਆ, ਜਿਹਦੇ 'ਚ ਮੁੜ ਕੇ ਬਰੀ ਹੋਏ, ਤੁਹਾਨੂੰ ਤਾਂ ਪਤਾ ਹੀ ਨਹੀਂ ਹੋਣਾ, ਕੋਟਕਪੂਰੇ ਦਾ ਇਹ ਮਾਮਲਾ ਸੀਗਾ ਸਰ, ਠੀਕ ਹੈ ਨਾ ਜੀ।
ਨਹੀਂ। ਜੀ।
ਖੁਦ ਸੁਖਬੀਰ ਸਿੰਘ ਬਾਦਲ ਲੰਮਾ ਸਮਾਂ ਇਹ ਕੇਸ ਭੁਗਤਦੇ ਰਹੇ,
ਜੀ। ਹੂੰ।
ਕਥਿਤ ਤੌਰ ਤੇ ਇਹ ਦੋਸ਼ ਸੀ ਉਹਨਾਂ ਤੇ, ਬੜਾ ਲੰਮਾ ਮੁਕੱਦਮਾ ਚੱਲਿਆ।
ਫਿਰ ਤੇ ਆਪਾਂ ਇਹ ਨਹੀਂ ਕਹਿ ਸਕਦੇ ਨਾ ਕਿ ਕੋਈ ਵੀ ਸਮਾਂ ਸੌਖਾ ਰਿਹਾ, ਉਹੀ ਗੱਲ ਤੁਹਾਡੇ ਲਈ।
ਮੈਂ ਤੁਹਾਨੂੰ ਦੱਸ ਰਿਹਾ। ਅੱਛਾ, ਉਦੋਂ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਇਨਸੀਡੈਂਟ ਦੱਸਦਾ।
ਜੀ।
ਤੁਹਾਡੇ ਪਿੰਡਾਂ ਬੰਨਿਓ ਇੱਕ ਟੂਰਨਾਮੈਂਟ ਤੋਂ ਜਦੋਂ ਅਸੀਂ ਆ ਰਹੇ ਸੀਗੇ, ਦੋ ਪੱਤਰਕਾਰ ਸੀ, ਮੈਂ ਸੀ, ਮੇਰੇ ਨਾਲ ਸੀ ਇੱਕ ਜਾਗਰਣ ਦਾ ਪੱਤਰਕਾਰ।
ਹੂੰ
ਸਾਨੂੰ ਪੁਲਿਸ ਪਾਰਟੀ ਨੇ ਘੇਰਿਆ ਤੇ ਮਤਲਬ ਕਿ ਮੇਰਾ ਸਾਰਾ ਹੀ ਮੋਟਰਸਾਈਕਲ ਖੋਲ ਦਿੱਤਾ ਗਿਆ। ਐਂ ਜਿਵੇਂ ਮਤਲਬ ਕਿ ਕਹਿ ਲਓ ਕਿ ਉਦੋਂ ਮੈਂ ਮੋਟਰਸਾਈਕਲ ਤੇ ਹੁੰਦਾ ਸੀ, ਇਹ ਅੱਜ ਮੇਰੀਆਂ ਕਾਰਾਂ ਲੱਭਦੇ ਫਿਰਦੇ ਆ, ਮੈਂ ਲੰਮਾ ਸਮਾਂ ਮੋਟਰਸਾਈਕਲ ਤੇ ਰਿਪੋਰਟਿੰਗ ਕੀਤੀ ਹੈ ਤੇ ਉਹਦੇ ਚ ਤੇਲ ਪਾਉਣ ਲਈ ਵੀ ਸੰਘਰਸ਼ ਕਰਦਾ ਹੁੰਦਾ ਸੀਗਾ।
ਹੂੰ। ਜੀ। ਜੀ।
ਤਾਂ ਖੈਰ ਸੁਖਮ ਸਾਹਿਬ ਉਹਨਾਂ ਨੇ ਸਾਨੂੰ ਰੋਕਿਆ, ਕੋਈ ਗੱਲ ਨਹੀਂ ਪੁੱਛੀ।
ਹੂੰ।
ਔਰ ਤੁਸੀਂ ਇੱਕ ਦੇਖੋ ਕਿ ਪੱਤਰਕਾਰ ਦੀ ਤਲਾਸ਼ੀ ਹੋ ਜਾਣੀ, ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੈ।
ਇਹ ਵੱਡੀ ਗੱਲ ਹੈ ਜੀ।
ਤੇ ਮੇਰਾ ਤਾਂ ਮੋਟਰਸਾਈਕਲ ਹੀ ਖਿਲਾਰਤਾ ਸਾਰਾ ਜੀ, ਸੀਟਾਂ ਸੂਟਾਂ ਇੱਧਰ ਉੱਧਰ।
ਹੂੰ
ਚਲੋ ਜੀ, ਆਪਾਂ ਆਪਦੇ ਜਿਹੜੇ ਸੀਨੀਅਰ ਸਨ ਉਹਨਾਂ ਦੇ ਨੋਟਿਸ 'ਚ ਗੱਲ ਲਿਆਂਦੀ।
ਹੂੰ।
SHO ਬੀਬੇ ਸਨ ਬੰਦੇ, ਚਲੋ ਕਿਹਨੇ ਸ਼ਰਾਰਤ ਕੀਤੀ ਸੀ ਮੈਨੂੰ ਬਾਅਦ 'ਚ ਉਹ ਵੀ ਪਤਾ ਲੱਗ ਗਿਆ, ਉਹ ਸਮਾਂ ਨਿਤਾਰਾ ਕਰ ਦਿੰਦਾ।
ਜੀ। ਹੂੰ
ਉਹ ਜਿਹੜੇ ਸਾਡੇ ਸੀਨੀਅਰ ਜਰਨਲਿਸਟ ਸੀਗੇ ਉਹ ਗਏ, ਐਦਾਂ ਹੀ ਬੈਠੇ, ਗੱਲਬਾਤ ਹੋਈ ਸਹੀ ਮਾਹੌਲ ਦੇ ਵਿੱਚ, ਸਹੀ ਢੰਗ ਨਾਲ ਉਹਨਾਂ ਨੇ ਨਜਿੱਠ ਲਿਆ, ਬਈ ਗਲਤੀ ਹੋਈ, ਉਹ ਪੁਲਿਸ ਪਾਰਟੀ ਨੂੰ ਜਿਹੜਾ ਹੈੱਡ ਕਰ ਰਿਹਾ ਸੀ, ਲਿਆਓ ਜੀ ਮਾਫੀ ਮੰਗੋ, ਐਦਾਂ ਮਤਲਬ ਕਿ ਚਲੋ ਅਫਸੋਸ ਪ੍ਰਗਟਾਓ, ਉਹ ਨਿਬੇੜਾ ਹੋ ਗਿਆ ਜੀ।
ਹੂੰ। ਜੀ।
ਇਹ ਉਦੋਂ ਵੀ ਹੁੰਦਾ ਸੀ, ਪਰ ਜ਼ਿਆਦਾਤਰ ਮੌਕਿਆਂ ਤੇ ਕੀ ਆ ਕਿ ਲੋਕਲ ਪੱਧਰ ਤੇ ਜੇ ਕਿਤੇ ਵਧੀਕੀ ਹੋ ਵੀ ਗਈ,
ਹੂੰ।
ਲੀਡਰ ਨਾਲ ਵੱਧ ਘੱਟ ਹੋ ਗਈ ਜਾਂ ਪੱਤਰਕਾਰ ਨਾਲ ਹੋ ਗਈ, ਕੁਝ ਨਾ ਕੁਝ, ਤਾਂ ਉਹ ਲੋਕਲ ਲੈਵਲ ਤੇ ਇਦਾਂ ਵਿੱਚ ਪੈ ਕੇ ਨਿਬੜ ਜਾਂਦਾ ਸੀ ਕੰਮ।
ਜੀ।
ਮੁਕੱਦਮੇਬਾਜ਼ੀ ਬਹੁਤ ਘੱਟ ਹੁੰਦੀ ਸੀਗੀ, ਠੀਕ ਹੈ ਨਾ ਜੀ।
ਹੂੰ।
ਉਦਾਂ ਤੇ ਜੇ ਤੁਸੀਂ ਵੇਖੋਗੇ ਅਕਾਲੀ ਪੀਰੀਅਡ ਦੇ ਵਿੱਚ ਹੀ ਕੰਵਰ ਸੰਧੂ ਦਾ ਚੈਨਲ ਬੰਦ ਹੋਇਆ ਨਾ।
ਹੂੰ।
ਜਿਹੜੇ ਕੰਵਰ ਸੰਧੂ ਸੀਗੇ ਬਹੁਤ ਵੱਡੇ ਪੱਤਰਕਾਰ, ਤਾਂ ਕਿੰਨੇ ਪੱਤਰਕਾਰ ਸੜਕਾਂ ਤੇ ਆ ਗਏ, ਉਹਨਾਂ ਨੇ ਉਸ ਵੇਲੇ ਰੋਸ ਕੀਤਾ ਸੀਗਾ ਜੀ।
ਜੀ। ਹੂੰ।
ਮਤਲਬ ਕਿ ਇਹ ਗੱਲਾਂ ਹੈਗੀਆਂ ਨੇ, ਪਰ ਆਹ ਚੀਜ਼ ਨਹੀਂ ਸੀ ਕਿ ਪੱਤਰਕਾਰ ਤੁਸੀਂ ਫੜ ਲੈਂਦੇ ਹੋ, ਛੱਡ ਦਿੰਦੇ ਹੋ, ਫਲਾਣੇ ਤੇ ਮੁਕੱਦਮਾ।
ਜੀ।
ਤੁਸੀਂ ਇਹ ਦੇਖੋ ਨਾ ਕਿ ਇੱਥੇ ਇਕੱਲੇ ਪੱਤਰਕਾਰ ਹੀ ਨਹੀਂ, ਮਾਲੀ ਵਰਗੇ ਬੁਲਾਰੇ ਨੂੰ ਵੀ ਅੰਦਰ ਕੀਤਾ ਇਹਨਾਂ ਨੇ, ਠੀਕ ਹੈ ਜੀ।
ਹੂੰ। ਜੀ।
ਚਲੋ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਦੇ ਸ਼ਬਦ ਚੋਣ ਦੇ ਨਾਲ ਤੁਸੀਂ ਇਤਫਾਕ ਰੱਖਦੇ ਹੋ ਜਾਂ ਨਹੀਂ, ਸਹਿਮਤੀ ਸਹਿਮਤੀ ਚੱਲਦੀ ਹੈ, ਪਰ ਉਹਨਾਂ ਨੂੰ ਵੀ ਅੰਦਰ ਡੱਕਿਆ ਗਿਆ।
ਹੂੰ। ਜੀ।
ਭਾਵਨਾ ਕਿਸ਼ੋਰ ਨੇ ਸਟੋਰੀ ਕੀਤੀ ਸੀ, ਉਹਦੇ ਤੇ ਐਸਸੀ ਐਕਟ ਲਾ ਦਿੱਤਾ, ਉਹ ਸ਼ੀਸ਼ ਮਹਿਲ ਵਾਲੀ ਸਟੋਰੀ ਕੀਤੀ ਸੀ, ਫਿਰ ਹਾਈ ਕੋਰਟ ਨੇ ਰਾਤ ਸੁਣਵਾਈ ਕਰਕੇ ਉਸ ਨੂੰ ਛੁਡਵਾਇਆ।
ਹੂੰ। ਬਿਲਕੁਲ ਬਿਲਕੁਲ। ਛੁਡਵਾਇਆ ਸੀ।
ਤਾਂ ਇਹਦੇ ਵਿੱਚ ਮਤਲਬ ਕਿ ਅੰਤਰ ਇਹ ਆ ਕਿ ਇਸ ਸਰਕਾਰ ਦਾ ਜਿਹੜਾ ਸਾਰਾ ਜ਼ੋਰ ਲੱਗਾ ਹੋਇਆ, ਹੁਣ ਇਸ ਵੇਲੇ ਇਹ ਲੱਗਾ ਹੈ ਕਿ ਜਿਹੜਾ ਮੈਨੇਜ ਨਹੀਂ ਹੋ ਰਿਹਾ ਮੀਡੀਆ, ਜਿਹੜਾ ਸੂਤ ਨਹੀਂ ਆ ਰਿਹਾ, ਉਸ ਨੂੰ ਥੋੜਾ ਡਰਾਇਆ ਜਾਵੇ।
ਹੂੰ। ਹੂੰ। ਜੀ।
ਤਾਂ ਉਹਦੇ ਵਿੱਚ ਕੀ ਹੁੰਦਾ ਕਿ ਤੁਹਾਡੀ ਆਪੋਜੀਸ਼ਨ ਪਹਿਲੇ ਥੋੜੀ ਡਰੀ ਹੋਈ ਆ।
ਹੂੰ।
ਮੈਂ ਇਹ ਸ਼ਬਦ ਬੜਾ ਜ਼ਿੰਮੇਵਾਰੀ ਨਾਲ ਵਰਤ ਰਿਹਾ, ਕਿਉਂ? ਕਿਉਂਕਿ ਦੋ ਧਿਰਾਂ ਮੁੱਖ ਨੇ, ਦੋਵਾਂ ਧਿਰਾਂ ਨੇ ਰਾਜ ਕੀਤਾ, ਦੋਵਾਂ ਧਿਰਾਂ ਦੇ ਵਿੱਚ ਕਾਰੋਬਾਰੀ ਲੀਡਰਸ਼ਿਪ 'ਚ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਕਹਿ ਲਓ ਜਿਨ੍ਹਾਂ ਨੇ ਰਾਜ ਕੀਤਾ ਹੁੰਦਾ ਉਹਨਾਂ ਨੂੰ ਡਰ ਹੁੰਦਾ ਹੈ।
ਹੂੰ। ਜੀ। ਬਿਲਕੁਲ।
ਔਰ ਮਾਨ ਸਾਹਿਬ ਵਰਗੇ ਨੂੰ ਤੇ ਉਹ ਹੀ ਛੇੜਨ ਤੋਂ ਥੋੜਾ ਘਬਰਾਉਂਦੇ ਨੇ ਕਿ ਮਗਰ ਨਾ ਪੈ ਜਾਵੇ।
ਜੀ।
ਇਹ ਸੱਚ ਹੈ ਜੀ, ਫੈਕਟ ਹੈ ਕਿ ਭਾਈ ਛੱਡੋ ਖਹਿੜਾ ਕੀ ਲੈਣਾ।
ਹੂੰ।
ਤਾਂ ਜਿੱਥੇ ਤੁਹਾਡੀ ਆਪੋਜੀਸ਼ਨ ਡਰੀ ਹੋਈ ਹੋਵੇ, ਉੱਥੇ ਜੇ ਪੱਤਰਕਾਰਤਾ ਵੀ ਡਰ ਗਈ ਤਾਂ ਫਿਰ ਮੁਸ਼ਕਲ ਖੜੀ ਹੋ ਜਾਏਗੀ।
ਹੂੰ। ਮੁਸ਼ਕਲ ਹੋ ਜਾਂਦਾ ਜੀ।
ਸੋ ਇਸ ਕਰਕੇ ਮੈਂ ਜ਼ਿਆਦਾ ਅੰਤਰ ਇਹ ਨਹੀਂ ਕਰਦਾ ਕਿ ਬਈ ਇੱਥੇ ਇਦਾਂ ਹੋਇਆ। ਹਾਂ, ਕਾਂਗਰਸ ਸਰਕਾਰ 'ਚ ਤੁਸੀਂ ਦੇਖਿਆ ਹੋਣਾ 5 ਸਾਲਾਂ 'ਚ ਉਹਨਾਂ ਦੇ ਵੀ ਕੁਝ ਮਾਮਲੇ ਹੋ ਸਕਦੇ ਆ, ਪਰ ਜ਼ਿਆਦਾ ਨਹੀਂ।
ਜੀ।
ਆਲੋਚਨਾ ਦਾ ਉੱਥੇ ਘੇਰਾ ਵਸੀ ਸੀ ਤੇ ਅਕਾਲੀ ਰਾਜ 'ਚ ਕਾਫੀ ਕੁਝ ਹੋਇਆ, ਪਰ ਆ ਪਰਚਿਆਂ ਵਾਲਾ ਜਿਹੜਾ ਦੌਰ ਹੈ ਨਾ, ਇਹ ਕੁਝ ਜ਼ਿਆਦਾ ਹੈ ਇਸ ਸਰਕਾਰ ਦੇ ਵਿੱਚ, ਔਰ ਵਾਰ-ਵਾਰ ਸਰਕਾਰ ਨੂੰ ਮੂੰਹ ਦੀ ਵੀ ਖਾਣੀ ਪੈਂਦੀ ਹੈ।
ਹੂੰ।
ਪਰ ਇੱਥੇ ਇੱਕ ਸਮੱਸਿਆ ਹੋਰ ਵੀ ਹੈ, ਇੱਥੇ ਪਤਾ ਨਹੀਂ ਲੱਗਦਾ ਕਿ ਕਰਵਾ ਕੌਣ ਗਿਆ ਤੇ ਠੀਕ ਕਿਹਨੇ ਕਰਨਾ ਹੈ।
ਜੀ। ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਯਾਦਮਾਲ ਬਾਜੀ ਬਹੁਤ ਸ਼ੁਕਰੀਆ ਜੀ। ਰਜਿੰਦਰ ਮਿੱਤਲ ਜੀ, ਦਲਬੀਰ ਜੋਗਰ ਸਾਹਿਬ, ਹਰਵਿੰਦਰ ਕੌਰ ਜੀ, ਬੇਅੰਤ ਸੰਧੂ ਸਾਹਿਬ, ਰਾਹੁਲ ਚੌਧਰੀ ਜੀ, PB 31 ਬਾਈ, ਤੁਹਾਡਾ ਸਾਰੇ ਦੋਸਤਾਂ ਦਾ ਸ਼ੁਕਰੀਆ ਜੀ। ਕੁਲਵੰਤ ਸਿੰਘ ਸੰਘੇੜਾ ਸਾਹਿਬ, ਠੀਕ ਹੈ ਜੀ,
ਇਹ ਵੇਖ ਲਓ, ਸਾਨੂੰ ਅਕਾਲੀਆਂ ਦਾ ਸਰਟੀਫਿਕੇਟ ਦਿੰਦੇ ਤੇ ਮੈਂ ਤਾਂ ਸਗੋਂ ਜਿਹੜੀਆਂ ਜਿਹੜੀਆਂ ਗੱਲਾਂ ਭੁੱਲੀਆਂ ਲੋਕਾਂ ਨੂੰ ਉਹ ਵੀ ਯਾਦ ਕਰਾ ਦੇਣਾ ਹੁੰਦਾ ਕਿ ਇਹਨਾਂ ਦੇ ਰਾਜ ਦੇ ਵਿੱਚ ਆ ਹੋਇਆ।
ਉਹ ਵੀ ਯਾਦ ਕਰਵਾ।
ਦੇਖੋ, ਮੈਂ ਹਮੇਸ਼ਾ ਕਹਿੰਦਾ, ਮੈਂ ਤੁਹਾਨੂੰ ਕਹਿੰਦਾ ਕਿ ਮੇਰੀ ਮਿੱਤਰਤਾ ਸਾਰੀਆਂ ਪਾਰਟੀਆਂ ਦੇ ਲੀਡਰਾਂ ਨਾਲ ਹੈਗੀ ਹੈ, ਮੈਂ ਔਨ ਕੈਮਰਾ ਕਹਿੰਦਾ, ਪਰ ਮੇਰੀ ਮਿੱਤਰਤਾ ਕਦੇ ਮੇਰੇ ਪੇਸ਼ੇ ਦੇ ਆੜੇ ਨਹੀਂ ਆਈ।
ਹੂੰ। ਜੀ। ਹੂੰ।
ਕਦੇ ਕਿਸੇ ਸਿਆਸਤਦਾਨ ਨੇ ਨਹੀਂ ਮੈਨੂੰ ਕਿਹਾ ਕਿ ਬਈ ਆਹ ਕਰ ਮਿੰਟੂ ਯਾਰ, ਜੇ ਮੈਂ ਆਲੋਚਨਾ ਕਰਤੀ ਹੈ ਤਾਂ ਮੇਰਾ ਇਹ ਹੁੰਦਾ ਕਿ ਕਿਸੇ ਨੂੰ ਯਾਰ ਪਰਸਨਲੀ ਅਸੀਂ ਕੋਈ ਹਰਟ ਨਾ ਕਰ ਪਾਈਏ।
ਜੀ।
ਨਾ ਮੈਨੂੰ ਕਿਸੇ ਮਿੱਤਰ ਨੇ ਇਹ ਕਿਹਾ ਕਿ ਬਾਈ ਸਾਡੀ ਖਬਰ ਨਾ ਕਰ ਕਰ ਨਾ, ਕਿਉਂਕਿ ਜਿਹੜਾ ਤੁਹਾਡਾ ਅਸਲੀ ਯਾਰ ਦੋਸਤ ਹੁੰਦਾ ਨਾ, ਪ੍ਰੇਮ ਪਿਆਰ ਵਾਲਾ ਬੰਦਾ, ਉਹ ਤੁਹਾਡੇ ਪੇਸ਼ੇ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦਾ ਹੁੰਦਾ ਹੈ।
ਹੂੰ। ਕਰਦਾ, ਬਿਲਕੁਲ ਜੀ।
ਠੀਕ ਹੈ ਨਾ ਜੀ, ਕਿ ਤੁਹਾਡਾ ਪੇਸ਼ਾ ਹੈ ਤਾਂ ਸਾਰੀਆਂ ਪਾਰਟੀਆਂ 'ਚ ਹੀ ਆਪਣੇ। ਮੈਂ ਤਾਂ ਕਦੇ, ਮੈਂ ਦੇਖੋ, ਮੈਂ ਕਿਸੇ ਨੂੰ ਡਿਸਰਿਸਪੈਕਟ ਕੀਤਾ ਹੀ ਨਹੀਂ ਹੈ। ਮੈਂ ਇਹੋ ਜਿਹਾ ਬੰਦਾ, ਮੈਂ ਤਾਂ ਕੱਲ ਉੱਥੇ ਕੋਈ Aam Aadmi ਪਾਰਟੀ ਦਾ ਵੀ ਬੁਲਾਰਾ ਆ ਜਾਂਦਾ ਨਾ, ਤਾਂ ਮੈਂ ਉਹਨੂੰ ਵੀ ਬਾਅਦ ਕਹਿੰਦਾ ਕਿ ਹਾਂ ਬਾਈ ਸਤਿ ਸ਼੍ਰੀ ਅਕਾਲ ਯਾਰ, ਆਪਾਂ ਇਹੋ ਜਿਹੇ ਬੰਦੇ ਆ ਜੀ।
ਹੂੰ। ਜੀ। ਬਿਲਕੁਲ ਜੀ, ਬਿਲਕੁਲ
ਉਹ ਗੱਲ ਇਹ ਹੈ ਕਿ ਪਰ ਪੇਸ਼ਾ ਤੁਹਾਡਾ ਅਲੱਗ ਰਹਿਣਾ ਚਾਹੀਦਾ ਤੇ ਜੋ ਯਾਰੀ ਦੋਸਤੀ ਦਾ ਲਿਹਾਜ਼ ਹੈ ਉਹ ਅੱਡ ਰਹਿਣੀ ਚਾਹੀਦੀ ਹੈ।
ਜੀ। ਉਹ ਅਲੱਗ ਰਹਿਣੀ ਚਾਹੀਦੀ।
ਸੋ ਅਸੀਂ ਆਲੋਚਨਾ ਇੱਕ ਸਾਰਥਕ ਤਰੀਕੇ ਨਾਲ ਕਰ ਸਕੀਏ, ਐਸਾ ਯਤਨ ਕਰਦੇ ਹਾਂ। ਇਹ ਨਹੀਂ ਹੈ ਕਿ ਅਸੀਂ ਪੱਖਪਾਤੀ ਆਲੋਚਨਾ ਕਰੀਏ, ਨਹੀਂ।
ਹੂੰ।
ਤੁਹਾਨੂੰ ਜਿਹੜੀ ਗੱਲ ਨਹੀਂ ਵੀ ਯਾਦ, ਮੈਂ ਉਹ ਵੀ ਅਕਾਲੀ ਰਾਜ 'ਚ ਯਾਦ ਕਰਵਾ ਦਿੰਦਾ ਕਿ ਇਹਨਾਂ ਦੇ ਰਾਜ 'ਚ ਆਹ ਕੁਛ ਹੋਇਆ ਸੀ।
ਜੀ ਜੀ ਜੀ। ਤੇ ਕਿ ਸਰਬਜੀਤ ਕੌਰ ਵੀ ਅੱਜ ਪਾਕਿਸਤਾਨ ਤੋਂ ਵਾਪਸ ਆ ਰਹੀ ਹੈ, ਇੰਨਾ ਕੁ ਜ਼ਰੂਰ ਪਤਾ ਸੀ ਕਿ ਉਹਨੂੰ ਗ੍ਰਿਫਤਾਰ ਕਰ ਲਿਆ ਉਹਦੇ ਪਤੀ ਦੇ ਨਾਲ, ਅਤੇ ਵਾਪਸ ਆਉਣ ਦਾ ਮੈਨੂੰ ਅਜੇ ਨਹੀਂ ਪਤਾ ਬਈ ਆਉਣਾ ਕਦੋਂ ਹੈ।
ਚਲੋ ਇਹ ਵੀ ਚੰਗਾ ਨਿਬੜ ਗਿਆ। ਨਹੀਂ ਦੇਖੋ, ਗੱਲ ਪਤਾ ਕੀ ਹੁੰਦੀ ਆ ਸੁਖਮ ਸਾਹਿਬ, ਹਰੇਕ ਦੇਸ਼ ਦਾ ਕਾਇਦਾ ਕਾਨੂੰਨ ਹੁੰਦਾ। ਇਹੋ ਜਿਹੇ ਮਾਮਲਿਆਂ ਦੇ ਵਿੱਚ ਨਾ ਅਸਾਈਲਮ ਵਗੈਰਾ, ਉਹ ਜਿਹੜਾ ਮੁੰਡਾ ਹੈ, ਮੈਨੂੰ ਲੱਗਦਾ ਉਸ ਮੁੰਡੇ ਨੂੰ ਵੀ ਵਾਪਸ ਆਉਣਾ ਪਵੇਗਾ, ਕਿਉਂਕਿ ਕਾਨੂੰਨੀ ਤੌਰ ਤੇ ਜੇ ਤੁਸੀਂ ਗਲਤ ਤਰੀਕੇ ਨਾਲ ਕਿਸੇ ਬਾਰਡਰ ਦੇ ਵਿੱਚ ਪੈਰ ਰੱਖਦੇ ਹੋ ਕਿਸੇ ਮੁਲਕ ਦੇ ਵਿੱਚ, ਤਾਂ ਕਾਇਦਾ ਕਾਨੂੰਨ ਲਾਗੂ ਹੁੰਦਾ ਹੈ।
ਹੂੰ। ਜੀ। ਬਿਲਕੁਲ।
ਤੇ ਉਸ ਤੋਂ ਬਾਅਦ ਕੁਝ ਚੀਜ਼ਾਂ ਹੁੰਦੀਆਂ ਨੇ, ਜਿਵੇਂ ਇਹ ਮਸਲਾ ਸੀ, ਇਹ ਇੱਕ ਧਾਰਮਿਕ ਮਾਮਲਾ ਵੀ ਸੀਗਾ ਨਾ, ਲੋਕਾਂ ਨੇ ਵਿਰੋਧਤਾ ਕੀਤੀ ਕਿ ਤੁਸੀਂ ਇੱਕ ਧਾਰਮਿਕ ਯਾਤਰਾ ਜਿਹੜੀ ਕਿ ਸ਼ਰਧਾ ਨਾਲ ਜੁੜੀ ਹੋਈ ਹੈ, ਅਕਾਦਤ ਨਾਲ ਜੁੜੀ ਹੋਈ ਹੈ, ਉਹਦੇ ਵਿੱਚ ਤੁਸੀਂ ਇਸ਼ਕ ਮੁਸ਼ਕ ਆਪਦਾ ਪਾਲੋ ਤੇ ਠੀਕ ਨਹੀਂ ਹੈ।
ਹੂੰ, ਬਿਲਕੁਲ। ਹੂੰ। ਹੂੰ, ਬਿਲਕੁਲ।
ਉਧਰ ਵੀ ਵਿਰੋਧਤਾ ਹੋਈ, ਇੱਧਰ ਵੀ ਵਿਰੋਧਤਾ ਹੋਈ।
ਇੱਧਰ ਵੀ ਹੋਈ ਜੀ।
ਤੇ ਹੁਣ ਜੇ ਉਹਨੂੰ ਫੜ ਲਿਆ, ਕਿਉਂਕਿ ਉਹ ਲੰਮੇ ਸਮੇਂ ਤੋਂ ਆਪਾਂ ਹੁਣ ਤੇ ਖਬਰ ਨਹੀਂ ਕੀਤੀ, ਪਰ ਜਦੋਂ ਲਾਸਟ ਟਾਈਮ ਆਪਾਂ ਕੀਤੀ ਸੀਗੀ ਤੇ ਮੇਰੇ ਖਿਆਲ ਦੇ ਨਾਲ ਬਈ ਉਹ ਇਹ ਖਬਰ ਸੀਗੀ ਕਿ ਇਹਨਾਂ ਨੂੰ ਲੱਭਿਆ ਜਾ ਰਿਹਾ, ਤਾਂ ਅਖੀਰ ਲੱਭ ਗਿਆ।
ਹੂੰ।
ਤਾਂ ਹੋ ਸਕਦਾ ਕਿ ਡਿਪੋਰਟੇਸ਼ਨ ਹੋ ਜਾਵੇ, ਪਰ ਜੇ ਹੋ ਗਈ ਤੇ ਬੀਬੀ ਨੇ ਖੱਟਿਆ ਕੀ, ਖੱਟਿਆ ਕੀ ਇਹਦੇ ਚੋਂ?
ਜੀ। ਆਹੋ, ਬਿਲਕੁਲ।
ਸਾਰੀ ਉਮਰ ਗਵਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ, ਉਹ ਕਹਾਣੀ ਹੋ ਜਾਣੀ।
ਹੂੰ ਹੂੰ ਹੂੰ। ਇੱਥੇ ਤੇ ਰਸਵਾਈਆਂ ਹੀ ਪੱਲੇ ਪਈਆਂ ਹੈ, ਇਹ ਇੱਕ ਬਦਨਾਮੀ ਹੈ, ਬਿਲਕੁਲ।
ਹਾਂਜੀ ਹਾਂਜੀ, ਐਸ ਉਮਰੇ ਰਸਵਾਈਆਂ ਬਦਨਾਮੀਆਂ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਜੀ ਜੀ।